13 ਮਾਰਚ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ 13 ਮਾਰਚ, ਜਿਵੇਂ ਦੱਸਿਆ ਹੋਇਆ ਸੀਗਾ ਕਿ 13 ਮਾਰਚ ਨੂੰ ਇੱਕ ਹਲਕਾ ਜਿਹਾ ਸਿਸਟਮ ਸਾਰੇ ਉੱਤਰ ਭਾਰਤ ਨੂੰ ਪ੍ਰਭਾਵਿਤ ਕਰੇਗਾ। ਤਕਰੀਬਨ ਪੰਜਾਬ ਦੇ ਵਿੱਚ ਅੱਜ ਸਵੇਰ ਵੇਲੇ ਤੋਂ ਹਲਕੀ ਜਿਹੀ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ ਤੇ ਬਾਅਦ ਦੁਪਹਿਰ ਤੱਕ ਇਹ ਬੱਦਲਵਾਈ ਸੰਘਣੀ ਹੋਵੇਗੀ ਤੇ ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਮਾਝਾ, ਦੁਆਬਾ ਤੇ ਪੁਆਧ ਖੇਤਰ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਇਹ ਸਿਸਟਮ ਟੁੱਟਵੇਂ ਤੌਰ ਤੇ ਅਗਲੇ 2 ਤੋਂ 3 ਦਿਨ ਪੰਜਾਬ ਦੇ ਵਿੱਚ ਰਹੇਗਾ। ਹਲਕੇ ਤੋਂ ਦਰਮਿਆਨਾ ਮੀਂਹ ਸਾਰੇ ਪੰਜਾਬ ਦੇ ਕਿਤੇ ਨਾ ਕਿਤੇ ਹਿੱਸਿਆਂ ਵਿੱਚ ਪਵੇਗਾ। ਜਿਹੜੇ ਖੇਤਰਾਂ ਦੇ ਵਿੱਚ ਅੱਜ ਦੁਪਹਿਰ ਬਾਅਦ ਧੁੱਪ ਲੱਗਦੀ ਹੈ ਤਾਂ ਉਹਨਾਂ ਖੇਤਰਾਂ ਦੇ ਵਿੱਚ ਰਾਤ ਨੂੰ ਗਰਜ ਲਿਸ਼ਕ ਵੀ ਹੋ ਸਕਦੀ ਹੈ ਤੇ ਸ਼ਾਮ ਵੇਲੇ ਜੇਕਰ ਮੀਂਹ ਪੈਂਦਾ ਹੈ ਤੇ ਬਰੀਕ ਗੜੇਮਾਰੀ ਹੋਣ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈ। ਟੁੱਟਵੇਂ ਤੌਰ ਤੇ ਛਰਾਟੇ ਸਾਰੇ ਪੰਜਾਬ ਨੂੰ ਪ੍ਰਭਾਵਿਤ ਕਰਨਗੇ। ਇਸੇ ਤਰ੍ਹਾਂ ਹੀ ਹਰਿਆਣਾ ਅਤੇ ਰਾਜਸਥਾਨ ਦੇ ਵੀ ਬਹੁਤੇ ਖੇਤਰਾਂ ਦਾ ਮੌਸਮ ਇਸੇ ਤਰ੍ਹਾਂ ਹੀ ਰਹੇਗਾ। ਕਿਤੇ ਮੀਂਹ ਤੇ ਕਿਤੇ ਹਲਕਾ ਜਿਹਾ ਛਰਾਟੇ ਲੱਗਦੇ ਹੋਏ ਦਿਖਾਈ ਦੇਣਗੇ। ਪਹਾੜਾਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਦਾ ਦੌਰ ਦੋਨੇ ਹੀ ਦੇਖਿਆ ਜਾਵੇਗਾ ਅਗਲੇ 2 ਤੋਂ 3 ਦਿਨ। ਪੰਜਾਬ ਦੇ ਵਿੱਚ ਇਹ ਸਿਸਟਮ 2 ਤੋਂ 3 ਦਿਨ ਯਾਨੀ ਕਿ 16 ਤਰੀਕ ਤੱਕ ਐਕਟਿਵ ਰਹੇਗਾ। ਹਲਕੇ ਤੋਂ ਦਰਮਿਆਨਾ ਮੀਂਹ ਵੱਖ-ਵੱਖ ਖੇਤਰਾਂ ਦੇ ਵਿੱਚ ਲਗਾਤਾਰ ਪੈਂਦਾ ਹੋਇਆ ਤੁਹਾਨੂੰ ਦਿਖਾਈ ਦਿੰਦਾ ਰਹੇਗਾ।